ਸਰ ਜੀ, ਜਿੱਦਾਂ ਅਸੀਂ ਮੋਬਾਈਲ ਲੈਣ ਆਉਣਾ ਤੁਹਾਡੇ ਕੋਲ, ਐਲ ਸੀ ਡੀ ਲੈਣ ਆਉਣਾ, ਹੋਰ ਤੁਹਾਡੇ ਕੋਲ ਮਟੀਰੀਅਲ ਬਹੁਤ ਹੈਗਾ ਆ, ਹੀਟਰ ਹੈਗੇ ਆ, ਕੈਮਰੇ ਲਗਾਏ ਹੋਏ ਆ, ਤੁਸੀਂ ਰੱਖੇ ਹੋਏ ਆ, ਤੇ ਇਹ ਤੁਹਾਡੇ ਕੋਲ ਐਡਰੈਸ ਵੀ ਆਪਣਾ ਦੱਸੋਗੇ, ਅਸੀਂ ਆਉਣਾ ਤੁਹਾਡੇ ਕੋਲ ਕਿੱਥੇ ਆ?
ਤੁਸੀਂ ਕੋਈ ਵੀ ਨਿਊ ਮੋਬਾਈਲ ਪਰਚੇਜ ਕਰਨਾ ਹੈ, ਐਲ ਈ ਡੀ ਪਰਚੇਜ ਕਰਨੀ ਹੈ ਘੱਟ ਰੇਟ ਤੇ, ਆਨਲਾਈਨ ਤੋਂ ਵੀ ਪੰਜ ਸੌ ਰੁਪਇਆ ਲੈਸ ਰੇਟ ਤੇ ਪਰਚੇਜ ਕਰਨੀ ਹੈ, ਤਾਂ ਤੁਸੀਂ ਢੋਲਬਾਹਾ ਰੋਡ ਤੇ ਜਰਿਆਲ ਮੋਬਾਈਲ ਵਰਲਡ, ਓਪੋਜਿਟ ਜਰਿਆਲ ਮੈਡੀਕਲ ਸਟੋਰ ਤੇ ਸਾਡੇ ਕੋਲ ਆਓ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਮੋਬਾਈਲ ਆਸਾਨ ਕਿਸ਼ਤਾਂ ਤੇ ਲੈ ਕੇ ਘਰ ਜਾਓ।
ਹਾਂਜੀ ਹਾਂਜੀ। ਲੋ ਜੀ। ਲੋ ਜੀ, ਇਹ ਓਪੋ ਕੰਪਨੀ ਦਾ ਸਟੋਰ ਖੁੱਲ੍ਹ ਗਿਆ ਹੈ ਨਵਾਂ, ਤੇ ਇੱਥੇ ਤੁਹਾਨੂੰ ਓਪੋ ਦੇ ਹੀ ਹਰ ਇੱਕ ਤਰ੍ਹਾਂ ਦੇ Oppo K ਬਾਰਾਂ X, Oppo A five Pro, Oppo F ਉਨੱਤੀ ਫਾਈਵ ਜੀ 'ਚ ਸਾਰੇ ਫੋਨ ਤੁਹਾਨੂੰ ਫਾਈਵ ਜੀ 'ਚ ਮਿਲਦੇ।
F ਇੱਕ।
ਜਿੱਦਾਂ ਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਸਾਰੇ ਫਾਈਵ ਜੀ ਫੋਨ ਪਸੰਦ ਕਰਦੇ ਆ, ਕਿਉਂਕਿ ਫੋਰ ਜੀ ਨੈਟਵਰਕ ਘੱਟ ਚੱਲਦਾ, ਤੇ ਇੱਥੇ ਤੁਹਾਨੂੰ ਦੇਖ ਸਕਦੇ ਆ ਫਾ- ਸਾਰੇ ਫਾਈਵ ਜੀ ਫੋਨ ਮਿਲ ਜੂਗੇ। ਤੇ ਲੋ ਜੀ, ਓਪੋ ਇਕੱਤੀ ਪ੍ਰੋ ਲੈਣਾ ਹੈ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ Reehal Manjit ਚੈਨਲ ਤੇ। ਤੇ ਅੱਜ ਤੁਹਾਨੂੰ ਲੈ ਕੇ ਚੱਲੇ ਆ, ਜਿੱਦਾਂ ਕਿ ਤੁਹਾਨੂੰ ਪਤਾ ਕਿ ਦੀਵਾਲੀ ਆ ਤੇ ਉਹਦੇ ਉੱਤੇ ਕਾਫੀ ਦੀਵਾਲੀ ਤੇ ਤੁਹਾਨੂੰ ਪਤਾ ਕਿ ਹਰ ਸ਼ੋਪ ਤੇ ਆਫਰ ਲੱਗੇ ਹੁੰਦੇ, ਤੇ ਅੱਜ ਤੁਹਾਨੂੰ ਲੈ ਕੇ ਚੱਲੇ ਆ ਜਰਿਆਲ ਮੋਬਾਈਲ ਵਰਲਡ, ਉਹਨਾਂ ਦੀ ਸ਼ੋਪ ਤੇ ਲੈ ਕੇ ਚੱਲੇ ਆ ਤੇ ਉੱਥੇ ਤੁਹਾਨੂੰ ਦਿਖਾਵਾਂਗੇ ਕੀ ਆਫਰ ਲੱਗੇ ਆ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿੱਦਾਂ ਐਲ ਈ ਡੀਆਂ ਤੇ ਵੀ ਆਫਰ ਲੱਗੇ ਹੋਏ ਆ, ਹੋਰ ਉਹਨਾਂ ਦੇ ਦੁਕਾਨ ਤੇ ਹੈਗੇ ਆ ਕੈਮਰੇ, ਸਿਕਿਉਰਿਟੀ ਕੈਮਰੇ, ਉਹ ਵੀ ਤੁਸੀਂ ਲੈ ਸਕਦੇ ਆ, ਹੀਟਰ ਵਗੈਰਾ ਲੈ ਸਕਦੇ ਆ, ਹੋਰ ਵੀ ਕਾਫੀ ਹੈਗਾ ਹੈ ਮੋਬਾਈਲ ਵਾ ਜਿੱਦਾਂ ਓਪੋ ਦੇ। ਤੇ ਤੁਹਾਨੂੰ ਉੱਥੇ ਇੱਕ ਹੋਰ ਦੱਸ ਦਿੰਦੇ ਆ ਕਿ ਜਿੱਦਾਂ ਤੁਸੀਂ ਐਂਡਰੋਇਡ ਫੋਨ ਆ ਜਾਂ ਕੋਈ ਵੀ ਫੋਨ ਆ ਓਪੋ ਦਾ ਜਾਂ ਕੋਈ ਵੀ ਰੀਅਲਮੀ ਦਾ ਜਾਂ ਕੋਈ ਵੀ ਫੋਨ ਆ, ਤੇ ਤੁਸੀਂ ਉਹਦੀ ਰਿਪੇਅਰ ਕਰਾਉਣੀ ਆ ਤੇ ਉਹਨਾਂ ਸ਼ੋਪ 'ਤੇ ਜਾ ਕੇ ਰਿਪੇਅਰ ਵੀ ਕਰਾ ਸਕਦੇ ਆ ਤੇ ਨਵਾਂ ਮੋਬਾਈਲ ਵੀ ਲੈ ਸਕਦੇ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਲੈ ਕੇ ਚੱਲੇ ਆ ਜਰਿਆਲ ਮੋਬਾਈਲ ਸ਼ੋਪ ਤੇ, ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੀਓ, ਪੂਰਾ ਡਿਟੇਲ ਤੁਸੀਂ ਉੱਤੇ ਜਾ ਕੇ ਤੁਹਾਨੂੰ ਦੱਸਾਂਗੇ। ਤੇ ਚਲੋ ਜੀ, ਚੱਲਦੇ ਆ ਉਹਨਾਂ ਦੀ ਸ਼ੋਪ ਤੇ, ਉੱਥੇ ਜਾ ਕੇ ਤੁਹਾਨੂੰ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ Jaryal mobile world Oppo, Janauri road shop ਆ ਇਹਨਾਂ ਦੀ, ਤੇ ਅਸੀਂ ਪਹੁੰਚੇ ਜਾ ਕੇ ਇਹਨਾਂ ਨਾਲ ਗੱਲਬਾਤ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਆਉਣਾ ਕਿੱਥੇ ਆ? ਜਿਹੜਾ ਹਰਿਆਣੇ ਤੋਂ ਜਨੌੜੀ ਰੋਡ ਜਾਂਦਾ ਹੈ, ਉੱਥੇ ਆ ਫੌਜੀ ਦੀ ਹੱਟੀ ਲਿਖਿਆ ਹੋਇਆ ਸਾਹਮਣੇ, ਤੇ ਜਾ ਕੇ ਅੰਦਰ ਤੁਹਾਨੂੰ ਗੱਲ ਵੀ ਕਰਾਵਾਂਗੇ। ਵੀਡੀਓ ਨਾਲ ਬਣੇ ਰਹੀਓ। ਲਓ ਜੀ, ਅੰਦਰ ਜਾ ਕੇ ਗੱਲ ਵੀ ਕਰਾਵਾਂਗੇ, ਬਾਕੀ ਵੀਡੀਓ ਤੁਸੀਂ ਬਣੇ ਰਹੀਓ। ਤੇ ਜਿਨ੍ਹਾਂ ਨੇ ਮਤਲਬ ਕਿਸ਼ਤਾਂ 'ਤੇ ਮੋਬਾਈਲ ਲੈਣੇ ਹੋਣ ਤੇ ਜਾਂ ਐਲ ਈ ਡੀਆਂ ਕਿਸ਼ਤਾਂ 'ਤੇ ਲੈਣੇ ਹੋਣ, ਤੇ ਉਹਨਾਂ ਵਾਸਤੇ ਕਿਸ਼ਤਾਂ ਵੀ ਉਹਨਾਂ ਨੇ ਉਸ ਵੇਲੇ ਤੁਸੀਂ ਬਹੁਤ ਆਸਾਨ ਕਿਸ਼ਤਾਂ 'ਚ ਮੋਬਾਈਲ, ਐਲ ਈ ਡੀਆਂ, ਹੋਰ ਹੋਰ ਵੀ ਮਤਲਬ ਕਿ ਹੀਟਰ ਵੀ ਰੱਖੇ ਹੋਏ ਆ, ਹੋਰ ਕੈਮਰੇ ਵੀ ਰੱਖੇ ਹੋਏ ਆ, ਤੁਸੀਂ ਹੋਰ ਵੀ ਸਮਾਨ ਲਿਜਾ ਸਕਦੇ ਆ ਆਸਾਨ ਕਿਸ਼ਤਾਂ 'ਤੇ।
ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਜਾਣਾ ਕਿੱਥੇ ਆ? ਜਰਿਆਲ ਮੋਬਾਈਲ ਵਰਲਡ ਸ਼ੋਪ ਤੇ। ਹੈਗੀ ਕਿੱਥੇ ਆ? ਹਰਿਆਣੇ ਦੇ ਵਿੱਚ ਵਾ ਜੀ। ਜੀ ਪਹੁੰਚ ਗਏ ਅਸੀਂ ਜਰਿਆਲ ਮੋਬਾਈਲ ਵਰਲਡ, ਫੌਜੀ ਦੀ ਹੱਟੀ, ਤੇ ਇੱਥੇ ਮੋਬਾਈਲਾਂ ਤੇ ਲੱਗੀ ਹੋਈ ਹੈ ਭਾਰੀ ਸੇਲ, ਤੇ ਤੁਹਾਨੂੰ ਅੰਦਰ ਜਾ ਕੇ ਦੁਕਾਨ ਦੇ ਓਨਰ ਨਾਲ ਮਿਲਾਉਂਦੇ ਆ।
ਔਰ ਤੁਸੀਂ ਤਾਂ ਖੜੇ ਰਹੋ।
ਤੇ ਲੋ ਜੀ, ਦੁਕਾਨ ਦੇ ਓਨਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਕੀ ਹਾਲ ਚਾਲ ਹੈ ਜੀ? ਤੁਹਾਡੇ Reehal manjit ਚੈਨਲ ਦਾ ਇੱਕ ਵਾਰ ਫੇਰ ਤੋਂ ਜਰਿਆਲ ਮੋਬਾਈਲ ਵਰਲਡ ਤੇ ਬਹੁਤ ਬਹੁਤ welcome ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਹੋਰ ਸਰ, ਮਤਲਬ ਕਿ ਤੁਹਾਡੀ ਦੁਕਾਨ ਤੇ ਕੀ ਆਫਰ ਲੱਗੇ ਹੋਏ ਵੀ ਤੁਹਾਨੂੰ?
ਇਸ ਵਾਰ ਦੀਵਾਲੀ ਤੇ ਸਾਡੀ ਤੇ ਹਜ਼ਾਰਾਂ ਤਰ੍ਹਾਂ ਦੇ ਆਫਰ ਲੱਗੇ ਹੋਏ ਆ, ਇਦਾਂ ਦੇ ਆਫਰ ਲੱਗੇ ਹੋਏ ਆ।
ਹਾਂਜੀ।
ਹਰ ਸਾਲ ਅਸੀਂ ਬਹੁਤ ਵਧੀਆ ਵਧੀਆ ਆਫਰ ਲਾਈਦੇ ਆ। ਇਸ ਵਾਰ ਸਾਡੀ ਦੁ- ਜਿਹੜੀ ਹੈ ਮੋਬਾਈਲ ਤੇ ਦੀਵਾਲੀ ਤੇ ਬੈਸਟ ਆਫਰ ਕੀ ਲੱਗਾ ਆ, ਤੁਸੀਂ ਕੋਈ ਵੀ ਸਮਾਰਟਫੋਨ ਲਾਓ, ਨਾਲ ਤਿੰਨ ਗਿਫਟ ਫ੍ਰੀ ਹੈ ਜੀ।
ਠੀਕ ਹੈ ਜੀ।
ਤੇ ਇਹ ਵੀ ਗਿਫਟ ਮਾੜੇ ਨਹੀਂ ਹੈ, ਏਅਰਪੋਡ, ਨੈਕ ਬੈਂਡ, ਅੱਛੀਆਂ ਅੱਛੀਆਂ ਕੁਆਲਿਟੀਆਂ ਦੇ ਤਿੰਨ ਗਿਫਟ ਤੁਹਾਨੂੰ ਨਾਲ ਫ੍ਰੀ ਦਿੱਤੇ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਤੋਂ ਅਲੱਗ ਤੋਂ ਕੀ ਆਫਰ ਹੈ?
ਹਾਂਜੀ।
ਜਿੱਦਾਂ ਤੁਸੀਂ ਸਾਡੇ ਕੋਲ ਫੋਨ ਲੈਂਦੇ ਆ, ਤੁਸੀਂ ਦਸ ਲੱਖ ਦਾ ਇਨਾਮ ਜਿੱਤ ਸਕਦੇ ਆ।
ਓਕੇ।
ਸੁਨਹਿਰੀ ਹੈ, ਸੁਨਹਿਰੀ ਆਫਰ ਆਇਆ ਵੀ ਤੁਸੀਂ ਦਸ ਲੱਖ ਦਾ ਇਨਾਮ ਵੀ ਜਿੱਤ ਸਕਦੇ ਆ। ਠੀਕ ਹੈ ਜੀ, ਇਹ ਹੈ ਜੀ।
Very good.
ਬਾਕੀ ਉਸ ਜਿੰਨੇ ਵੀ ਸਾਡੇ ਕੋਲ ਫੋਨ ਹੈ, ਜਿਹੜਾ ਵੀ ਤੁਸੀਂ ਫੋਨ ਕਰਦੇ ਆ, ਹਰ ਫੋਨ ਦੀ ਲਾਈਵ ਡੈਮੋ ਚੱਲਦੀ ਹੁੰਦੀ ਹੈ। ਤੁਸੀਂ ਪਹਿਲਾਂ ਫੋਨ ਨੂੰ ਚੈੱਕ ਕਰੋ, ਚਲਾ ਕੇ ਦੇਖੋ ਔਰ ਫਿਰ ਲੈ ਕੇ ਜਾਓ।
ਠੀਕ ਹੈ ਜੀ।
ਹੂੰ
ਸਰ ਜੀ, ਇੱਕ ਤੁਹਾਡੀ ਆਹ ਗੱਡੀ ਘੁੰਮਦੀ ਪਈ ਆ, ਉਹ ਤਾਂ ਕਹਿੰਦੀ ਪਈ ਆ ਵੀ ਹਾਂ ਵੀ ਪੰਜ ਸੌ ਰੁਪਈਆ ਦੇ ਕੇ ਫੌਜੀ ਵੀਰਾਂ ਲਈ, ਉਹ ਕੀ ਸਿਸਟਮ ਹੈਗਾ?
ਹਾਂ ਹਾਂਜੀ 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 ਹੂੰ ਦੇਖੋ ਜੀ, ਅਸੀਂ ਫੌਜੀ ਭਰਾਵਾਂ ਵਾਸਤੇ ਆਪਣੇ, ਦੇਖੋ ਸਾਡੇ ਡਿਫੈਂਸ ਪਰਸਨ ਹੈ, ਉਹਨਾਂ ਵਾਸਤੇ ਸਪੈਸ਼ਲ ਆਫਰ ਰੱਖਿਆ ਆ।
ਅੱਛਾ ਜੀ।
ਸਿਰਫ ਤੇ ਸਿਰਫ ਪੰਜ ਸੌ ਰੁਪਇਆ ਦਿਓ ਤੇ ਤੁਸੀਂ ਆਪਣਾ ਮੋਬਾਈਲ ਲੈ ਕੇ ਜਾਓ। ਬਾਕੀ ਪੈਸੇ ਜਿਹੜੇ ਆ ਉਹ ਆਸਾਨ ਕਿਸ਼ਤਾਂ ਦੇ ਵਿੱਚ ਤੁਸੀਂ ਸਾਨੂੰ ਦੇ ਸਕਦੇ ਆ।
ਤਾਂ ਜਿੱਦਾਂ ਕੋਈ ਆਮ ਆਉਂਦਾ ਪਿਆ ਉਹਦੇ ਲਈ?
ਬਾਕੀਆਂ ਵਾਸਤੇ ਵੀ ਬੈਸਟ ਆਫਰ ਹੈ। ਅਸੀਂ ਜੇ ਡਾਊਨ ਪੇਮੈਂਟ ਹੈ, ਜੇ ਉਹਨਾਂ ਕੋਲ ਥੋੜੀ ਘੱਟ ਹੈ ਤੇ ਅਸੀਂ ਐਡਜਸਟ ਕਰਵਾ ਦਾਂਗੇ।
ਠੀਕ ਹੈ ਜੀ। ਤੇ ਡਾਊਨ ਪੇਮੈਂਟ ਸਰ ਕਿੰਨੀ ਆ?
ਠੀਕ ਹੈ। ਡਾਊਨ ਪੇਮੈਂਟ ਅਲੱਗ-ਅਲੱਗ ਮੋਡ ਤੇ ਅਲੱਗ-ਅਲੱਗ ਹੈ। ਜੇ ਕੋਈ ਚਾਲੀ ਹਜ਼ਾਰ ਵਾਲਾ ਸੈੱਟ ਲੈ ਰਿਹਾ ਹੈ, ਉਹਦੀ ਅਲੱਗ ਹੈ, ਜੇ ਤੀਹ ਹਜ਼ਾਰ ਵਾਲਾ ਅਲੱਗ।
ਓਕੇ। ਓਕੇ।
ਹਾਂ, ਪਿੱਛੇ ਦੇਖੋ, ਸਾਡੇ ਕੋਲ ਸਮਾਰਟ ਟੀਵੀ ਵੀ ਲੱਗੇ, ਸਮਾਰਟ ਐਲਈਡੀ ਵੀ ਲੱਗੀਆਂ ਹੁਣ ਮੈਂ ਇੱਕ ਇੱਕ ਨਵਾਂ ਹੀ ਆਫਰ ਸੁਣਿਆ ਆ, ਤਰਤਾਲੀ ਇੰਚੀ ਐਲਈਡੀ ਦੇ ਨਾਲ, ਤਰਤਾਲੀ ਇੰਚੀ ਐਲਈਡੀ ਨਾਲ ਕਹਿੰਦੇ ਬੱਤੀ ਇੰਚੀ ਐਲਈਡੀ ਫ੍ਰੀ।
ਵਾਹ ਜੀ ਵਾਹ। ਹਾਂਜੀ। ਹਾਂਜੀ।
ਤਰਤਾਲੀ ਇੰਚੀ ਐਲਈਡੀ ਕਿੰਨੇ ਦੀ? ਵੀਹ ਹਜ਼ਾਰ ਦੀ। ਉਹ ਤੇਰਾਂ ਪੰਜ ਸੌ ਦੀ ਤਰਤਾਲੀ ਇੰਚੀ ਐਲਈਡੀ ਮੇਰੇ ਤੋਂ ਕੈਸ਼ ਲੈ ਕੇ ਜਾਓ।
ਜਨਾਬ, ਤੇਰਾ ਉਹ ਝੂਠ ਨਹੀਂ ਬੋਲਦੇ।
ਤੇਰਾਂ ਹਜ਼ਾਰ ਪੰਜ ਸੌ ਦੀ ਤਰਤਾਲੀ। ਮੈਂ ਲੈ ਦੱਸ ਵੀ ਬੱਤੀ ਇੰਚੀ ਕੀ ਕਰਨੀ ਘਰ?
ਮੈਂ ਤੇਰਾਂ ਹਜ਼ਾਰ ਦੇ ਦੇਣਾ, ਮੈਂ ਲੈ ਜਾਣੀ ਆ।
ਚੱਕੋ ਸਾਹਿਬ ਜੀ, ਚੱਕੋ, ਹੁਣੀ ਲੈ ਕੇ ਜਾਓ।
ਜੇ ਕੋਈ ਵੀਡੀਓ ਦੇਖ ਕੇ ਆ ਗਿਆ ਫੇਰ?
ਇਹਨਾਂ ਤਰਤਾਲੀ ਇੰਚੀ ਐਲਈਡੀ ਪੈਕ ਕਰੋ ਇਹਨਾਂ ਤਰਤਾਲੀ ਇੰਚੀ ਐਲਈਡੀ।
ਜੇ ਜੇ ਕੋਈ ਵੀਡੀਓ ਦੇਖ ਕੇ ਆ ਗਿਆ ਫੇਰ?
ਮੋਸਟ welcome ਜੀ, ਮੋਸਟ welcome. ਇੱਕ ਹੁਣ ਤੁਹਾਨੂੰ ਦੇ ਕੇ ਤੋਰਨੀ ਹੈ।
ਅੱਛਾ ਜੀ।
ਹਾਂਜੀ,
ਤਰਤਾਲੀ ਇੰਚੀ ਆਪਣੇ ਕੋਲ ਕਿਹੜੀ ਆ ਜੀ?
ਤਰਤਾਲੀ ਇੰਚੀ ਸਾਡੇ ਕੋਲ ਕਰੋਨ ਦੀ ਵੀ ਮਿਲ ਜਾਣੀ ਹੈ, ਰੈਡਮੀ ਦੀ ਵੀ ਮਿਲ ਜਾਣੀ ਹੈ। ਕਰੋਨ ਦੀ ਐਲਈਡੀ ਜਿਹੜੀ ਹੈ ਤੁਹਾਨੂੰ ਤੇਰਾਂ ਹਜ਼ਾਰ ਪੰਜ ਸੌ ਦੀ ਪੈ ਜਾਣੀ ਹੈ। ਐਮਆਈ ਦੀ ਐਲਈਡੀ ਜਿਹੜੀ ਹੈ ਤੁਹਾਨੂੰ ਉਹ ਸਾਡੇ ਕੋਲ ਵੀਹ ਹਜ਼ਾਰ ਦੀ ਮਿਲ ਜਾਣੀ ਹੈ ਜੀ।
ਸੋ ਦੇਖੋ ਕਸਟਮਰਾਂ ਨੂੰ ਕਿੰਨਾ ਸੁਨਹਿਰੀ ਮੌਕਾ ਆ, ਜ਼ਰੂਰ ਵਿਜ਼ਿਟ ਕਰੋ ਇੱਥੇ ਆ ਕੇ, ਕਿਉਂਕਿ ਤੇਰਾਂ ਹਜ਼ਾਰ ਦੇ ਵਿੱਚ ਤਰਤਾਲੀ ਇੰਚੀ ਐਲ ਈ ਡੀ ਕਮਾਲ ਕਰ ਦਿੱਤੀ ਹੈ ਜੀ।
ਹਾਂ, ਹੂੰ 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 ਤੁਹਾਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਵੇਗੀ। ਇਸ ਚੈਨਲ ਦੇ ਥਰੂ ਮੈਂ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਤੁਹਾਡੇ ਸ਼ਹਿਰ ਹਰਿਆਣਾ ਦੇ ਵਿੱਚ Oppo ਦਾ ਅਥਰਾਈਜ਼ ਸਟੋਰ Oppo company ਨੇ ਖੋਲ੍ਹ ਦਿੱਤਾ ਆ।
ਹਾਂਜੀ। Very good.
ਤੁਸੀਂ ਕਿਸੇ ਵੀ ਤਰ੍ਹਾਂ ਦਾ Oppo ਦਾ ਮੋਬਾਈਲ ਲੈਣਾ ਹੈ, ਤੁਸੀਂ ਸਾਡੇ ਕੋਲ ਆਓ, ਆਨਲਾਈਨ ਤੋਂ ਵੀ ਘੱਟ ਰੇਟ। ਜੇ ਆਨਲਾਈਨ ਚੀਜ਼ ਬਾਰਾਂ ਹਜ਼ਾਰ ਦੀ ਹੈ, ਦੀਵਾਲੀ ਵਾਲੇ ਦਿਨ ਸਾਡੇ ਕੋਲ ਤੁਸੀਂ ਗਿਆਰਾਂ ਹਜ਼ਾਰ ਪੰਜ ਸੌ ਦੀ ਲੈ ਕੇ ਜਾ ਸਕਦੇ ਹੈ। ਆਨਲਾਈਨ ਤੋਂ ਵੀ ਪੰਜ ਸੌ ਰੁਪਇਆ ਘੱਟ ਤੋਂ ਵੀ ਸਾਡੇ ਕੋਲ ਤੁਸੀਂ ਮੋਬਾਈਲ ਲੈ ਕੇ ਜਾ ਸਕਦੇ ਹੈ।
ਸਰ ਜੀ, ਆਪਣਾ ਐਡਰੈਸ ਵੀ ਬੋਲੋ।
ਸਾਡਾ ਐਡਰੈਸ ਹੈਗਾ ਆ ਢੋਲਬਾਹਾ road, Jarial mobile world, opposite Jarial medical store.
ਉਹ ਵਾਹ ਜੀ ਵਾਹ। ਸਰ ਜੀ, ਤੁਸੀਂ ਤਾਂ ਕੈਮਰੇ ਵੀ ਰੱਖੇ ਹੋਆ।
ਹਾਂਜੀ ਹਾਂਜੀ ਸਰ, ਸਾਡੇ ਕੋਲ ਐਮਆਈ ਦੇ ਕੈਮਰੇ ਵੀ ਮਿਲਣਗੇ ਸਰ।
ਜਰਾ ਦਿਖਾਓਗੇ ਕੈਮਰੇ? ਦਿਖਾਓ ਤਾਂ ਕਿਹੜੇ ਆ। ਅਸੀਂ ਅਸੀਂ ਕਸਟਮਰਾਂ ਨੂੰ ਦਈਏ ਕ- ਕੈਮਰੇ ਵੀ ਦੱਸੀਏ ਜਰਾ ਹੈਂ।
ਐਮ I ਦੇ ਸਰ ਇਹ ਸਰ ਤਿੰਨ ਸੌ ਸੱਠ ਹੋਮ ਕੈਮਰਾ ਹੁੰਦਾ ਫਿਰ।
ਅੱਛਾ ਜੀ।
ਹਾਂ, ਜਿੱਦਾਂ ਤੁਸੀਂ ਘਰ ਦੀ ਸਿਕਿਉਰਿਟੀ ਵਾਸਤੇ ਤੁਸੀਂ ਇਹ ਕੈਮਰਾ ਜਿਹੜਾ ਹੈ ਲਗਾ ਸਕਦੇ ਹੈ।
ਇਹ ਕਿੰਨੇ ਤੋਂ ਸਟਾਰਟ ਹੋ ਜਾਣਾ ਜੀ?
ਸਟਾਰਟਿੰਗ ਸਰ ਸਾਡੇ ਕੋਲ ਇਹ ਚੌਵੀ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਹੈ।
ਚੌਵੀ ਸੌ ਤੋਂ?
ਹਾਂਜੀ ਹਾਂਜੀ ਜੀ।
ਤੇ ਇਹ
ਦੇਖ ਲਓ, ਮਜ਼ਾਕ ਤਾਂ ਨਹੀਂ ਕਰਦੇ।
ਉਹ ਬਾਬੇ, ਉਹ ਰੇਟ ਸਾਡੇ ਲੈਸੇ ਹੀ ਹੁੰਦੇ ਐ, ਇਹ ਹੋਲਸੇਲ ਦੀ ਦੁਕਾਨ ਹੈ।
ਇਹ ਵਾਈਫਾਈ ਆ ਸਿਮ ਤੇ?
ਇਹ ਵਾਈਫਾਈ ਤੇ ਹੈ।
ਵਾਈਫਾਈ ਤੇ।
ਹਾਂਜੀ ਹਾਂਜੀ, ਇਹ ਵਾਈ ਹਾਂ, ਨਹੀਂ, ਸਿਮ ਨਹੀਂ ਪੈਂਦੀ, ਓਨਲੀ ਸਿਰਫ ਵਾਈਫਾਈ ਤੇ ਹੀ ਹੈ ਇਹ।
ਇਹਦੇ ਵਿੱਚ ਸਿਮ ਵੀ ਪੈਂਦੀ ਆ? ਓਨਲੀ ਵਾਈਫਾਈ ਤੇ ਨਾ।
ਹਾਂਜੀ ਹਾਂਜੀ ਹਾਂਜੀ, ਡੇ ਨਾਈਟ ਜੀ, ਡੇ ਨਾਈਟ।
ਇਹ ਡੇ ਨਾਈਟ ਹੈ ਜੀ? ਡੇ ਨਾਈਟ ਹੈ ਨਾ?
ਹਾਂਜੀ ਹਾਂਜੀ ਜੀ।
ਠੀਕ ਆ ਜੀ।
ਤੇ ਜਿਹੜੀ ਸਰ ਨਵੀਂ ਸ਼ੋਪ ਤੁਹਾਡੀ ਖੁੱਲੀ ਆ ਤੇ ਉਹਦਾ ਐਡਰੈਸ ਵੀ ਦੱਸ ਦਿਓ ਤੁਸੀਂ।
ਹਾਂ ਤੁਸੀਂ ਇੱਕ ਹਾਂ ਤੁਸੀਂ ਇੱਕ ਵਾਰ ਆਓ, ਮੈਂ ਤੁਹਾਨੂੰ ਆਪਣੀ ਨਵੀਂ ਸ਼ੋਪ ਤੇ ਵੀ ਲੈ ਕੇ ਜਾਂਦਾ।
ਹਾਂਜੀ।
ਜਿੱਦਾਂ ਹੀ ਮੇਰੀ ਸ਼ੋਪ ਹੈਗੀ ਇੱਥੇ ਜਰਿਆਲ ਮੋਬਾਈਲ ਵਰਲਡ
ਲੋ ਜੀ, ਇੱਥੇ ਬਹੁਤ ਸੋਹਣੇ ਆਫਰ ਲੱਗੇ ਹੋਏ ਆ।
ਮੋਸਟ।
ਬਾਕੀ ਫੌਜੀ ਵੀਰਾਂ ਵਾਸਤੇ ਹੈਗਾ ਕਿ ਪੰਜ ਸੌ ਰੁਪਇਆ ਲਿਜਾ ਕੇ ਤੇ ਇੱਕ ਨਵਾਂ ਮੋਬਾਈਲ ਲਿਜਾ ਸਕਦੇ ਆ। ਤੇ ਕੈਮਰੇ ਵੀ ਲੱਗੇ ਹੋਏ ਆ, ਹੀਟਰ ਵੀ ਤੁਹਾਨੂੰ ਮਿਲ ਜੂਗੇ, ਐਲ ਸੀ ਡੀਆਂ ਵੀ ਜਿੱਦਾਂ ਦੀ ਤੁਸੀਂ ਚਾਹੁੰਦੇ ਆ, ਐਲ ਸੀ ਡੀ ਜਿੱਦਾਂ ਦੀ ਤਰਤਾਲੀ ਇੰਚ।
ਇੱਕ ਹੋਰ ਬੜੀ ਵਧੀਆ ਗੱਲ ਵਾ, ਇਹ ਸਾਡੇ ਭਰਾ ਹੋਣੀ ਵੀ ਫੌਜੀ ਆ।
ਹਾਂਜੀ। ਆ ਲਓ
ਹਾਂਜੀ ਹਾਂਜੀ ਜੀ,
ਹਾਂ, ਇਹ ਭਰਾ ਹੋਣੀ ਵੀ
ਜੀ।
ਹਾਂਜੀ ਹਾਂਜੀ ਜੀ, ਹਾਂਜੀ।
ਸਾਡੇ ਫੌਜੀ ਆ, ਇਸ ਕਰਕੇ ਫੌਜੀਆਂ ਵਾਸਤੇ ਸਪੈਸ਼ਲ ਆਫਰ ਆ।
ਮੋਸਟ welcome ਜੀ, ਮੋਸਟ welcome. ਪੱਕਾ ਜੀ, ਪੱਕਾ ਪੱਕਾ। ਹੁਣ ਤੁਹਾਨੂੰ ਇੱਕ ਉਹ- ਸਾਡਾ ਓਪੋ ਦਾ ਐਕਸਕਲੂਸਿਵ ਸਟੋਰ ਖੁੱਲ ਚੁੱਕਾ ਆ, ਇੱਕ
ਓਕੇ ਜੀ,
ਠੀਕ ਹੈ ਜੀ, ਜਰਾ ਸਾਨੂੰ ਉਹ ਵੀ ਦਿਖਾਓ।
ਵਾਰ ਤੁਹਾਨੂੰ ਉੱਥੇ ਵੀ ਲੈ ਕੇ ਚੱਲਦੇ ਹਾਂ। ਮੋਸਟ Welcome.
ਚਲੋ ਜੀ।
ਤੁਸੀਂ ਇਸੇ ਰੋਡ ਤੇ ਆਣਾ, ਢੋਲਵਾਹ ਰੋਡ ਤੇ। ਬਾਹਰ ਭੀੜ ਲੱਗੀ ਪਈ ਕਸਟਮਰ ਦੀ, ਦੋ ਮਿੰਟ ਵੇਟ ਕਰੋ, ਲਾਈਨ ਕਰੋ ਸਿੱਧੇ।
ਉਹ ਬਾਜੀ ਵਾਹ ਭਾਜੀ, ਆਹ ਤਾਂ ਪਾਰਟੀ ਹੋ ਗਈ ਬਈ।
ਆ ਜਾਓ, ਆ ਜਾਓ, ਮੋਸਟ welcome ਜੀ, ਮੋਸਟ welcome, ਆ ਜਾਓ ਸਰ।
ਲੈ ਬਈ ਲੈ, ਆਹ ਤਾਂ ਪਾਰਟੀ ਹੋ ਗਈ ਆ, ਤਾਂ ਸੈੱਟ ਬੜਾ ਵਧੀਆ ਬਣਾਤਾ ਤੁਸੀਂ ਹੈਂ।
ਪਾਰਟੀ ਜੀ, ਇਹ ਸਰ ਕੰਪਨੀ ਵੱਲੋਂ ਓਪੋ ਦਾ ਸਟੋਰ ਖੁੱਲਿਆ ਹੈ। ਇੱਥੇ ਬਹੁਤ ਹੀ ਲੈਸ ਰੇਟ ਤੇ, ਆਨਲਾਈਨ ਤੋਂ ਵੀ ਆਨਲਾਈਨ ਤੋਂ ਵੀ ਲੈਸ ਰੇਟ ਤੇ ਸਮਾਨ ਮਿਲਦਾ ਹੈ ਜੀ।
ਵਾਹ ਜੀ ਵਾਹ। ਆਓ, ਸੋ ਅਸੀਂ ਇੱਥੇ ਭਾਜੀ ਹੁਣਾਂ ਨਾਲ ਵੀ ਗੱਲਬਾਤ ਕਰਾਉਂਦੇ ਆ।
ਤੁਸੀਂ ਕੋਈ
ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਤੁਹਾਨੂੰ ਵੀ ਜੀ।
ਹੋਰ ਸਰ।
ਤੇ ਹੁਣ ਤੁਸੀਂ ਆਪਣੇ ਸਟੋਰ ਬਾਰੇ ਦੱਸੋ, ਕੀ ਤੁਹਾਡੇ ਲਈ ਹੈਗੇ ਕੋਈ ਡਿਸਕਾਊਂਟ?
ਸਾਡੇ ਕੋਲੋਂ ਡਿਸਕਾਊਂਟ ਵਧੀਆ ਜੀ, ਗਿਫਟ ਦੇਵਾਂਗੇ ਨਾਲ ਇੱਕ ਦਸ ਲੱਖ ਦਾ ਆਫਰ ਕੰਪਨੀ ਵੱਲੋਂ ਹੈ, ਕੰਪਨੀ
ਉਹ ਵਾਹ ਜੀ,
ਆਉਣਾ
ਵੱਲੋਂ ਗਿਫਟ ਹੈ।
ਕਮਾਲ ਕੀਤੀ ਬਈ ਇਹਨੇ ਤਾਂ।
ਕਿੱਥੇ ਆ ਤੁਸੀਂ, ਆਪਣੇ ਸ਼ੋਪ ਦਾ ਦੱਸ ਦਿਓ। ਹਾਂਜੀ।
ਨਹੀਂ, ਇਹ ਆ ਜਾਣਾ ਜੀ Oppo store, Jaryal mini store.
Okay ਜੀ।
ਹਾਂਜੀ।
ਇਹ ਸਟੋਰ ਦਾ ਐਡਰੈਸ ਹੈਗਾ ਆ, ਤੁਸੀਂ ਜਿਹੜਾ ਹੈ ਇਹ ਸਟੋਰ ਤੇ, oppo store ਤੇ ਓਪੋ ਦਾ ਮੋਬਾਈਲ ਲੈਣ ਵਾਸਤੇ ਜਾਂ ਤੁਸੀਂ ਹੋਰ ਕੋਈ ਕੰਪਨੀ ਦਾ ਮੋਬਾਈਲ ਲੈਣ ਵਾਸਤੇ, ਓਪੋ ਦੀ ਟੈਬ, ਓਪੋ ਦਾ ਮੋਬਾਈਲ, ਓਪੋ ਦਾ ਓਰੀਜਨਲ ਚਾਰਜਰ, ਓਪੋ ਦੀ ਲੀਡ ਲੈਣ ਵਾਸਤੇ ਤੁਹਾਨੂੰ ਆਉਣਾ ਪੈਣਾ ਆ ਢੋਲਵਾ ਰੋਡ ਦੇ ਉੱਤੇ, ਢੋਲਵਾ ਰੋਡ ਦੇ ਉੱਤੇ।
ਉਹ ਸਰ ਜੀ, ਆ ਕੀ ਐਲਈਡੀ ਆ?
ਸਾਡੇ ਕੋਲ ਲਾਈਵ ਟੈਬ ਟੈਬ ਓਪੋ ਦਾ ਟੈਬ ਵੀ ਤੁਹਾਨੂੰ ਮਿਲੇਗਾ।
ਇਹ ਟੈਬ
ਉਹ ਹਾਂ ਹਾਂ, ਉਹ ਪ੍ਰਾਈਸ ਹੋਣਗੇ ਸਿਰਫ ਤੇਰਾਂ ਹਜ਼ਾਰ ਪੰਜ ਸੌ ਦਾ ਟੈਬ।
ਇਹੋ
ਐਡਾ ਵੱਡਾ ਮੋਬਾਈਲ ਸਿਰਫ ਤੇਰਾਂ ਹਜ਼ਾਰ ਪੰਜ ਸੌ ਚ ਲੈ ਜਾਓ ਸਾਡੇ ਕੋਲ।
ਉਹ ਕਮਾਲ ਕਰਤੀ ਹੈ ਜੀ ਤੁਸੀਂ ਤਾਂ।
ਠੀਕ ਹੈ ਜੀ, ਠੀਕ ਹੈ। ਲਾਈਵ ਲਾਈਵ ਚੱਲਦਾ ਜੀ ਸਾਡੇ ਕੋਲ ਇਹ ਸਭ ਕੁਝ।
ਅੱਛਾ ਜੀ।
ਹਾਂ, ਇਸ ਸਟੋਰ ਤੇ ਬਹੁਤ ਹੀ ਘੱਟ ਰੇਟਾਂ ਤੇ ਸਮਾਨ ਮਿਲਦਾ ਹੈ ਜੀ।
ਸੋ ਦੇਖ ਲਓ, ਲੈ ਵੀ ਆ ਤੇ ਇੱਧਰ ਟੈਬ ਵੀ ਮੈਂ ਚਲਾ ਕੇ ਵੀ ਤੁਹਾਨੂੰ ਦਿਖਾ ਦਿੰਦਾ।
ਹੂੰ
ਅੱਛਾ ਜੀ, ਠੀਕ ਆ।
ਹੂੰ ਹੂੰ
ਵਾਹ ਜੀ ਵਾਹ, ਇਹ ਤਾਂ ਐਲਈਡੀ ਆ ਯਾਰ, ਟੈਬ ਤਾਂ ਮੈਨੂੰ ਨਹੀਂ ਲੱਗਦਾ ਪਿਆ।
ਲਓ ਜੀ, ਇਹ ਓਪੋ ਕੰਪਨੀ ਦਾ ਸਟੋਰ ਖੁੱਲ੍ਹ ਗਿਆ ਹੈ ਨਵਾਂ ਤੇ ਇੱਥੇ ਤੁਹਾਨੂੰ ਓਪੋ ਦੇ ਹੀ ਹਰ ਇੱਕ ਤਰ੍ਹਾਂ ਦੇ Oppo K ਬਾਰਾਂ X, Oppo A five Pro, Oppo F ਉਨੱਤੀ ਫਾਈਵ ਜੀ 'ਚ ਸਾਰੇ ਫੋਨ ਤੁਹਾਨੂੰ ਫਾਈਵ ਜੀ 'ਚ ਮਿਲਦੇ। ਜਿੱਦਾਂ ਕਿ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਸਾਰੇ ਫਾਈਵ ਜੀ ਫੋਨ ਪਸੰਦ ਕਰਦੇ ਆ, ਕਿਉਂਕਿ ਫੋਰ ਜੀ ਨੈਟਵਰਕ ਘੱਟ ਚੱਲਦਾ, ਤੇ ਇੱਥੇ ਤੁਹਾਨੂੰ ਦੇਖ ਸਕਦੇ ਆ ਫਾ- ਸਾਰੇ ਫਾਈਵ ਜੀ ਫੋਨ ਮਿਲ ਜੂਗੇ। ਤੇ ਲੋ ਜੀ, Oppo ਇਕੱਤੀ Pro ਲੈਣਾ ਹੈ, ਚਾਹੇ Oppo A
ਬੱਲੇ
ਦੋਲੇ ਦੋਲੇ ਦੋਲੇ
ਪੰਜ ਲੈਣਾ ਹੈ ਤੇ A ਪੰਜ X, ਇਹ ਸਾਰੇ ਫਾਈਵ ਜੀ ਹੈ, ਤੁਸੀਂ ਦੇਖ ਸਕਦੇ ਹੋ ਤੇ ਇੱਕ ਵਾਰੀ ਜ਼ਰੂਰ।
ਆਪ ਭਾਈ ਨੂੰ ਵੀ ਲੈ ਲਿਓ ਵਿੱਚ ਹੀ।
ਤੇ ਲੋ ਜੀ, ਇਹ ਹੈਗੀ ਆ Oppo company ਤੇ ਇੱਥੇ ਲਿਖਿਆ ਹੋਇਆ ਦਸ ਲੱਖ, ਦਸ ਲੱਖ। ਲੋ ਜੀ, ਦਸ ਲੱਖ ਇਨਾਮ ਲਿਖਿਆ ਹੋਇਆ ਹੈ। ਤੇ ਲੋ ਜੀ, ਕਿ ਤੁਹਾਨੂੰ Oppo A ਮਤਲਬ ਕਿ ਫਾਈਵ ਜੀ 'ਚ ਸਾਰੇ Oppo ਦੇ, ਜਿਹੜੇ ਵੀ ਮਤਲਬ ਕਿ Oppo ਦਾ ਤੁਸੀਂ ਲੈਣਾ ਚਾਹੁੰਦੇ ਆ ਫੋਨ, ਫਾਈਵ ਜੀ ਆ, ਸਾਰੇ ਰੱਖੇ ਹੋਏ ਫਾਈਵ ਜੀ ਫੋਨ ਵਾ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਰੈਨੋ ਵੀ ਮਿਲ ਜੂਗਾ, ਚੌਦਾਂ ਸੀਰੀਅਸ ਰੈਨੋ ਚੌਦਾਂ 'ਚ ਸਾਨੂੰ ਤੁਹਾਨੂੰ ਫੋਨ ਮਿਲ ਜੂਗੇ। ਲੋ ਜੀ, ਜੇ ਤੁਸੀਂ Oppo ਦਾ ਟੈਬਲੇਟ ਲੈਣਾ ਚਾਹੁੰਦੇ ਤਾਂ ਇਹਨਾਂ ਦੀ ਦੁਕਾਨ ਤੇ ਟੈਬਲੇਟ ਵੀ ਮਿਲ ਜੂਗਾ Oppo ਦਾ। ਤੇ ਦੇਖ ਸਕਦੇ ਆ ਡਿਸਪਲੇ ਤੇ। ਤੇ ਕੀ ਪ੍ਰਾਈਸ ਹੈ ਇਹਦਾ?
ਇਹ ਤੇਰਾਂ ਹਜ਼ਾਰ ਪੰਜ ਸੌ ਤੋਂ ਸ਼ੁਰੂ ਹੋ ਜਾਂਦਾ।
ਤੇਰਾਂ ਹਜ਼ਾਰ ਪੰਜ ਸੌ ਤੋਂ ਸ਼ੁਰੂ ਆ ਤੇ ਤੁਸੀਂ Oppo ਦਾ ਟੈਬਲੇਟ ਵੀ ਲਿਜਾ ਸਕਦੇ ਹੋ। ਤੇ ਸਿਮ ਵੀ?
ਜੇ ਸਿਮ ਵਾਲਾ ਚਾਹੀਦਾ ਹੈ, ਇਹ ਫਾਈਵ ਜੀ ਆ ਜਾਂਦਾ ਹੈ।
ਹਾਂਜੀ,
ਸਿਮ ਵਾਲਾ ਹੈਗਾ ਸਾਢੇ ਅਠਾਰਾਂ ਹਜ਼ਾਰ ਦਾ ਆ ਜਾਂਦਾ।
ਓਕੇ। ਸਿਮ ਵਾਲਾ ਕਿੰਨੇ ਦਾ?
ਸਾਢੇ ਅਠਾਰਾਂ ਹਜ਼ਾਰ ਦਾ ਆ।
ਇਹ ਬਿਨਾਂ ਸਿਮ ਤੋਂ ਹੋ ਜਾਂਦਾ, ਵਾਈਫਾਈ ਨਾਲ ਅਟੈਚ ਹੋ ਜਾਂਦਾ।
ਇਹ ਬਿਨਾਂ ਸਿਮ ਤੋਂ, ਇਹ ਵਾਈਫਾਈ ਨਾਲ ਅਟੈਚ।
ਲੋ ਜੀ, ਇਹ ਵਾਈਫਾਈ ਨਾਲ, ਇਹ ਜਿਹੜਾ Oppo ਦਾ ਆ ਟੈਬਲੇਟ, ਇਹ ਵਾਈਫਾਈ ਨਾਲ ਅਟੈਚ ਹੋ ਜਾਂਦਾ, ਬਿਨਾਂ ਸਿਮ ਤੋਂ ਆ।
ਹਾਂਜੀ ਜੀ,
ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਸ਼ੋਪ ਕਿੱਥੇ ਆ? ਢੋਲਬਾਹਾ ਰੋਡ ਤੇ
ਨੀਅਰ ਹਸਪੀਟਲ।
ਨੀਅਰ ਹਸਪੀਟਲ ਦੇ ਕੋਲ ਸ਼ੋਪ ਆ ਇਹ Oppo ਦਾ, Oppo company ਦੀ ਇਹ ਸ਼ੋਪ ਆ, ਦੇਖ ਸਕਦੇ ਆ। ਇਹ ਦੀਪ ਕਲੀਨਿੰਗ ਲੈਬੋਰਟਰੀਜ਼ ਦੇ ਸਾਹਮਣੇ ਹੀ ਹੈਗੀ ਹੈ Oppo shop. ਲੋ ਜੀ, ਜਿੱਥੇ ਹਰਿਆਣੇ ਦੇ ਵਿੱਚ ਆਉਣਾ, ਹਰਿਆਣੇ ਦੇ ਵਿੱਚ ਸਾਹਮਣੇ ਤੁਹਾਨੂੰ ਇਹ ਹੋਸਪਿਟਲ ਹੋਸਪਿਟਲ ਦੇ ਸਾਹਮਣੇ ਆਉਣਾ, ਜਨੋੜੀ ਰੋਡ ਜਿਹੜਾ ਜਾਂਦਾ, ਇੱਕ ਦਸੂਹਾ ਰੋਡ ਨੂੰ ਚੱਲ ਜਾਂਦਾ, ਇੱਕ ਜਨੋੜੀ ਰੋਡ ਨੂੰ ਚੱਲ ਜਾਂਦਾ, ਉੱਤੇ ਆਉਣਾ ਤੁਸੀਂ ਤੇ ਸ਼ੋਪ ਹੈਗੀ Oppo ਜਰਿਆਲ ਟੈਲੀਕੋਮ ਵਾਲਿਆਂ ਦੀ, ਤੇ ਇੱਥੇ ਜ਼ਰੂਰ ਆ ਕੇ ਇੱਕ ਵਾਰੀ ਵਿਜ਼ਿਟ ਕਰੋ। ਤੇ ਇਹ ਸ਼ੋਪ ਹੈਗੀ ਆ Oppo, ਜ਼ਰੂਰ ਇੱਕ ਵਾਰੀ ਆਓ, ਵਿਜ਼ਿਟ ਕਰੋ। ਬਾਕੀ ਪਹਿਲਾਂ ਵੀ ਦੱਸੀ ਆ ਤੁਹਾਨੂੰ, ਇਹਨਾਂ ਦੀ ਸ਼ੋਪ ਹੈਗੀ ਢੋਲਬਾਹਾ ਰੋਡ, ਜਨੋੜੀ ਰੋਡ ਤੇ ਇਹਨਾਂ ਦੀ ਸ਼ੋਪ ਆ। ਤੇ ਇਹ ਸਾਹਮਣੇ ਲਿਖਿਆ ਹੋਇਆ ਜਰਿਆਲ ਮੋਬਾਈਲ ਸਰਵਿਸ, ਤੇ ਇੱਥੇ ਜਰਿਆਲ ਸ਼ੋਪ ਜਿਹੜੀ ਇਹਨਾਂ ਦੀ ਹੈਗੀ Oppo, ਤੇ ਇਹਨਾਂ ਦੇ ਇੱਥੇ ਸਰਵਿਸ ਵੀ, ਜੇ ਫੋਨਾਂ ਦੀ ਰਿਪੇਅਰ ਤੁਸੀਂ ਕਰਾਉਣੀ ਆ ਤੇ ਇੱਥੇ ਦੇਖੋ ਸਾਹਮਣੇ ਸ਼ੋਪ ਆ ਤੇ ਇੱਥੇ ਰਿਪੇਅਰ ਵੀ ਕਰਾ ਸਕਦੇ ਆ। ਕੋਈ ਵੀ ਫੋਨ ਆ ਤੁਸੀਂ, ਐਂਡਰੋਇਡ ਵਾ, ਕੋਈ ਵੀ ਫੋਨ ਆ, ਤੁਸੀਂ ਇੱਥੇ ਆ ਕੇ ਸ਼ੋਪ ਤੇ ਇਹਨਾਂ ਦੀ ਤੇ ਰਿਪੇਅਰ ਵੀ ਕਰਾ ਸਕਦੇ ਆ। ਤੇ ਇਹ ਇਹਨਾਂ ਦੀ ਸ਼ੋਪ ਆ। ਬਾਕੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਬਹੁਤ ਸੋਹਣੇ ਆਫਰ ਲੱਗੇ ਹੋਏ ਆ ਜੀ। ਲਓ ਜੀ, ਸਰ ਜੀ, ਜਿੱਦਾਂ ਅਸੀਂ ਮੋਬਾਈਲ ਲੈਣ ਆਉਣਾ ਤੁਹਾਡੇ ਕੋਲ, ਐਲ ਸੀ ਡੀ ਲੈਣ ਆਉਣਾ, ਹੋਰ ਤੁਹਾਡੇ ਕੋਲ ਮਟੀਰੀਅਲ ਬਹੁਤ ਹੈਗਾ ਆ, ਹੀਟਰ ਹੈਗੇ ਆ, ਕੈਮਰੇ ਲਗਾਏ ਹੋਏ ਆ ਤੁਸੀਂ ਰੱਖੇ ਹੋਏ ਆ, ਤੇ ਇਹ ਤੁਹਾਡੇ ਕੋਲ ਐਡਰੈਸ ਵੀ ਆਪਣਾ ਦੱਸੋਗੇ, ਅਸੀਂ ਆਉਣਾ ਤੁਹਾਡੇ ਕੋਲ ਕਿੱਥੇ ਆ?
ਤੁਸੀਂ ਕੋਈ ਵੀ ਨਿਊ ਮੋਬਾਈਲ ਪਰਚੇਜ ਕਰਨਾ ਹੈ, ਐਲ ਈ ਡੀ ਪਰਚੇਜ ਕਰਨੀ ਹੈ ਘੱਟ ਰੇਟ ਤੇ, ਆਨਲਾਈਨ ਤੋਂ ਵੀ ਪੰਜ ਸੌ ਰੁਪਇਆ ਲੈਸ ਰੇਟ ਤੇ ਪਰਚੇਜ ਕਰਨੀ ਹੈ, ਤਾਂ ਤੁਸੀਂ ਢੋਲਬਾਹਾ ਰੋਡ ਤੇ ਜਰਿਆਲ ਮੋਬਾਈਲ ਵਰਲਡ, ਓਪੋਜਿਟ ਜਰਿਆਲ ਮੈਡੀਕਲ ਸਟੋਰ ਤੇ ਸਾਡੇ ਕੋਲ ਆਓ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਮੋਬਾਈਲ ਆਸਾਨ ਕਿਸ਼ਤਾਂ ਤੇ ਲੈ ਕੇ ਘਰ ਜਾਓ।
ਹਾਂਜੀ ਹਾਂਜੀ ਲੋ ਜੀ। ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
ਤੁਸੀਂ ਮੇਰਾ ਮੋਬਾਈਲ ਨੰਬਰ ਅੱਠ ਤਿੰਨ ਛੇ ਜ਼ੀਰੋ ਇੱਕ ਜ਼ੀਰੋ ਛੇ ਜ਼ੀਰੋ ਨੌਂ ਅੱਠ ਤੇ ਕਾਲ ਕਰਕੇ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੈ।
ਹਾਂਜੀ ਹਾਂਜੀ ਓਕੇ
ਠੀਕ ਹੈ ਜੀ, ਬਹੁਤ ਬਹੁਤ
ਹਾਂ ਹਾਂ
ਓਕੇ ਸਰ।
ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਵੈਰੀ ਵੈਰੀ thanks sir, ਸਾਡੀ ਸ਼ੋਪ ਤੇ ਆਉਣ ਦਾ।
ਨਾ ਜੀ।
ਇਹ ਹੈਗਾ ਆ
ਚੌਦਾਂ ਸੀ ਸਾਹਿਬ, ਸਿਰਫ ਗਿਆਰਾਂ ਹਜ਼ਾਰ ਦਾ।
ਐਮ ਆਈ ਦਾ ਕੈਮਰਾ। ਇਹਦੇ ਇਹ ਵੀ ਜਿਹੜਾ ਔਨਲਾਈਨ ਪ੍ਰਾਈਸ ਇਹਦਾ ਤਿੰਨ ਹਜ਼ਾਰ ਆ ਤੇ ਇੱਥੇ ਜੋ ਮਿਲਦਾ ਹੈ ਜਰਿਆਲ ਮੋਬਾਈਲ ਵਰਲਡ 'ਤੇ, ਇਹ ਮਿਲਦਾ ਹੈ ਪੱਚੀ ਸੌ ਦਾ ਤੇ ਇਹਦੇ ਵਿੱਚ ਪੈਂਦਾ ਮੈਮਰੀ ਕਾਰਡ ਵੀ। ਤੇ ਜ਼ਰੂਰ ਜਿਨ੍ਹਾਂ ਨੇ ਲੈਣਾ ਇਸ ਤਰ੍ਹਾਂ ਸਿਕਿਉਰਿਟੀ ਕੈਮਰਾ ਐਮ ਆਈ ਦਾ ਲੈਣਾ ਆ, ਕੰਪਨੀ ਦਾ ਵਧੀਆ ਕੈਮਰਾ ਆ ਤੇ ਇਹ ਮਿਲਦਾ ਹੈ ਪੱਚੀ ਸੌ ਦਾ। ਜ਼ਰੂਰ ਆਓ। ਆਉਣਾ ਕਿੱਥੇ ਆ? ਮੋਬਾਈਲ ਜਰਿਆਲ ਮੋਬਾਈਲ ਵਰਲਡ 'ਤੇ ਆਉਣਾ ਆ। ਤੇ thank you.